ਹਰਿਆਣੇ ਦੀ ਖੱਟਰ ਸਰਕਾਰ ਨੇ ਅੰਮਿਤ ਸ਼ਾਹ ਦੇ ਇਸ਼ਾਰੇ ਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲੈ ਗਿਆ ਖਨੋਰੀ ਬਾਡਰ ਤੋਂ ਤੇ ਉਹਦੀਆਂ ਉਹਦੇ ਜਬਾੜੇ ਤੋੜਤੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ ਉਹ ਪੀਜੀਆਈ ਚੰਡੀਗੜ੍ਹ 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਕੀ ਕਰਾ ਚੋ। ਦੇਖੋ ਜੋ ਹਰਿਆਣੇ ਦੇ ਬਾਰਡਰ ਤੇ ਜਾਬਰ ਤਰੀਕੇ ਨਾਲ ਹਰਿਆਣਿਆਂ ਦੀ ਖੱਟੜ ਸਰਕਾਰ ਨੇ ਅੰਮਿਤ ਸ਼ਾਹ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਨਾਲ ਜ਼ਬਰ ਕੀਤਾ ਹੈ। ਜੀ ਉਹ ਜ਼ਬਰ ਦੇ ਵਿਰੁੱਧ ਔਰ ਉਸ ਜ਼ਬਰ ਦੇ ਦੌਰਾਨ ਜਿਹੜਾ ਸਾਡਾ ਬੱਚਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਜਿਹੜਾ ਇੱਕ ਸਾਡਾ ਬੱਚਾ ਇੱਥੋਂ ਚੁੱਕ ਕੇ ਲਾ ਗਿਆ ਖਨੋਰੀ ਬਾਰਡਰ ਤੋਂ ਤੇ ਉਹਦੀਆਂ ਉਹਦੇ ਜਵਾੜੇ ਤੋੜਦੇ ਤੇ ਉਹਦੀਆਂ ਲੱਤਾਂ ਤੋੜਤੀਆਂ ਤੇ ਉਹ ਉਹ ਪੀਜੀਆਈ ਚੰਡੀਗੜ੍ਹ ਤੋਂ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਇਹ ਹੋਰ ਸੰਵਧਾਨਕ ਲੰਘਣਾਵਾਂ ਕੀਤੀਆਂ ਨੇ ਹਰਿਆਣਾ ਦੀ ਸਰਕਾਰ ਨੇ ਕਿਸਾਨਾਂ ਨੂੰ ਨਾਂ ਜਾਣ ਦੇਣ ਕਰਕੇ ਔਰ ਇਧਰ ਆਣ ਕੇ ਹੋਰਸਾਂ ਵੱਲੋਂ ਪੰਜਾਬ ਦੇ ਖਿੱਤੇ ਦੇ ਵਿੱਚ ਆਣ ਕੇ ਤੇ ਪੰਜਾਬ ਜਾਣ ਕੇ ਉਹਨਾਂ ਲੋਕਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਉਹਨਾਂ ਨੂੰ ਮਾਰਨਾ ਔਰ ਜਬਰੀ ਚੁੱਕੇ ਲੈ ਜਾਣਾ ਔਰ ਉਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਨਾ ਇਹਦੇ ਵਿਰੁੱਧ ਅਸੀਂ ਮੰਗ ਕਰਨ ਆਇਆ ਵੀ ਇਹਦੇ ਤਿੰਨ ਦੋਸ਼ੀ ਆ ਇਹਦਾ ਸਾਰਾ ਆਪਰੇਸ਼ਨ ਜਿਹੜਾ ਇਹਨਾਂ ਹਰਿਆਣੇ ਦੇ ਬਾਡਰਾਂ ਤੇ ਹੋਇਆ ਉਹਦੀ ਅਮਿਤ ਸ਼ਾਹ ਨੇ ਡਾਇਰੈਕਸ਼ਨ ਦਿੱਤੀ ਆ ਖੱਟਲ ਸਾਹਿਬ ਔਰ ਨਿਲਵੈਜੀ ਨੇ ਔਰ ਇਹ ਜਿਹੜਾ ਸਾਰਾ ਜਿਹੜਾ ਲਾਗੂ ਕਰਾਇਆ ਇਹਦੇ ਲਈ ਉਹ ਤਿੰਨ ਬੰਦੇ ਦੋਸ਼ੀ ਆ ਅੱਜ ਬੇਨਾਮ ਜਿਹੜੀ ਆ ਆਪਣੀ ਐਫਆਈਆਰ ਦਰਜ ਕਰ ਦਿੱਤੀ ਆਨ ਪਛਾਤਿਆਂ ਦੇ ਉੱਤੇ ਬਿਲਕੁਲ ਸਰਕਾਰ ਨੇ ਖਾਣਾ ਪੂਰਤੀ ਕੀਤੀ ਆ ਇਹਨਾਂ ਤਿੰਨਾਂ ਬੰਦਿਆਂ ਦੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਔਰ ਇਹ ਸਾਰੇ ਕੁਝ ਦੀ ਸੁਪਰੀਮ ਕੋਰਟ ਦੇ ਜੱਜ ਕੋਲੋਂ ਜਿਹੜੀ ਆ ਨਿਆਂਇਕ ਜਾਨ ਜਿਹੜੀ ਆ ਕਰਾਉਣੀ ਚਾਹੀਦੀ ਔਰ ਦੋਸ਼ੀਆਂ ਨੂੰ ਸਾਰਿਆਂ ਨੂੰ ਕਿਟਾਰੇ ਵਿੱਚ ਖੜਾ ਕਰਨਾ ਚਾਹੀਦਾ ਹੈਣਾ ਪੁਲਿਸ ਜਾਵੇਗਾ ਉਹਨਾਂ ਨੇ ਸ਼ੁਰੂ ਵੀ ਕਰ ਦਿੱਤੀ ਆ ਕਿਸ ਤਰ੍ਹਾਂ ਦੇਖਦੇ ਹੋ ਕਿ ਲੱਗਦਾ ਕਿ ਪਹਿਲੀ ਵਾਰ ਡੈਮੋਕ੍ਰੇਸੀ ਵਿੱਚ ਦੇਖੋ ਇਹ ਸਾਰਾ ਕੁਝ ਨੌਜਵਾਨਾਂ ਨੂੰ ਡਰਾਉਣ ਲਈ ਕੀਤਾ ਗਿਆ ਨੌਜਵਾਨ ਕਿਉਂਕਿ ਅੱਜ ਦੇਸ਼ ਦੇ ਮਾੜੇ ਹਾਲਾਤਾਂ ਕਰਕੇ ਉਹ ਬਾਹਰਲੇ ਦੇਸ਼ਾਂ ਨੂੰ ਜਾ ਰਹੇ ਨੇ ਤੇ ਪਾਸਪੋਰਟ ਉਹਨਾਂ ਲਈ ਇੱਕ ਇੱਕ ਤਰ੍ਹਾਂ ਉਹਨਾਂ ਦੇ ਫਿਊਚਰ ਦੀ ਗਾਰੰਟੀ ਦਾ ਦਸਤਾਵੇਜ਼ ਆ ਔਰ ਉਹ ਇਹ ਕਿਤਰਪਕੀਆਂ ਮਾਰ ਕੇ ਤੇ ਕਿਸਾਨ ਨੌਜਵਾਨ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ ਆ ਪਰ ਡਰਨਾ ਨਹੀਂ ਕਿਸੇ ਨੇ ਇੱਥੇ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਜਦੋਂ ਪੰਜਾਬ ਸਾਡਾ ਘਰ ਆ ਨੌਜਵਾਨਾਂ ਦਾ ਜੇ ਸਾਡਾ ਘਰ ਹੀ ਖਤਰੇ 'ਚ ਆ ਤੇ ਬਾਹਰਲੇ ਦੇਸ਼ਾਂ ਜਾ ਕੇ ਨੌਜਵਾਨ ਕੀ ਕਰਨਗੇ ਸੋ ਅੱਜ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਸਾਰੇ ਕਰਜ਼ੇ ਤੇ ਲੀਕ ਮਰਵਾਉਣੀ ਚਾਰ ਲੇਬਰ ਕੋਡ ਰੱਦ ਕਰਾਉਣਾ ਔਰ ਕਿਸਾਨਾਂ ਨੂੰ 60 ਸਾਲ ਤੋਂ ਬਾਅਦ 10000 ਰੁਪਏ ਪੈਨਸ਼ਨ ਦਿਵਾਉਣੀ ਔਰ ਆ ਜੋ ਘੋੜੇ ਹੋਇਆ ਇਹਦੇ ਸਾਰੇ ਦੋਸ਼ੀਆਂ ਨੂੰ ਕਟਾਰੇ 'ਚ ਖੜਾ ਕਰਾਉਣਾ ਸਮੇਤ ਮਿਤਸ਼ਾ ਖੱਟਰ ਤੇ ਨਿਲ ਵਿੱਚ ਨੂੰ ਇਹ ਪੂਰੇ ਪੰਜਾਬ ਦੇ ਕਿਸਾਨਾਂ ਦੀ ਜਿਹੜੀ ਆ ਉਹ ਅੱਜ ਉਹਨਾਂ ਦਾ ਇਰਾਦਾ ਹੈ ਉਹ ਸੰਘਰਸ਼ 'ਚ ਡਟੇ ਹੋਏ ਆ ਅਜੇ ਉੱਥੇ ਵੀ ਡਟੇ ਹੋਏ ਆ 14 ਤਰੀਕ ਨੂੰ ਜਿਹੜਾ ਦਿੱਲੀ ਜਾ ਰਿਹਾ ਉੱਥੇ ਵੀ ਕਿਸਾਨ ਡਟਣ ਜਾ ਰਿਹਾ ਨੌਜਵਾਨ ਵੀ ਜਾਣਗੇ ਸਭ ਜਾਣਗੇ ਇਹਨਾਂ ਗੱਲਾਂ ਦੇ ਨਾਲ ਸਰਕਾਰ ਨੇ ਦੇ ਐਨਐਸਏ ਲਾਉਣ ਦਾ ਐਲਾਨ ਕਰਤਾ ਰਹਿਣਾ ਚ ਫਿਰ ਵਾਪਸ ਲੈ ਲਈ ਸੋ ਇਹ ਇਹ ਜਦੋਂ ਹੁਣ 14 ਨੂੰ ਸਾਰਾ ਦੇਸ਼ ੁੱਠੂਗਾ ਸਾ ਸਰਕਾਰ ਨੂੰ ਇਹਨਾਂ ਗੱਲਾਂ ਦਾ ਜਿਹੜਾ ਉਹ ਜਵਾਬ ਵੀ ਦੇਣਾ ਪਊ ਤੇ ਇਹਨਾਂ ਗੱਲਾਂ ਤੋਂ ਪਿੱਛੇ ਵੀ ਹਟਣਾ ਪਊਗਾ 14 ਤਰੀਕ ਦੀ ਰੂਪ ਜਾ ਜਾਊਗਾ ਜੀ ਉਹਦੇ 'ਚ ਉਹਦੇ ਸੜਕੋ ਹਜ਼ਾਰਾਂ ਤਰੀਕੇ ਨਾਲ ਜਾਣਦੇ ਉਹ ਤੁਸੀਂ ਵੇਖ ਲਿਓ 14 ਨੂੰ ਤੁਹਾਡੇ ਸਾਹਮਣੇ ਆ ਜਾਣਗੇ ਜਦੋਂ ਦਿੱਲੀ ਦੇ ਸੜਕਾਂ ਦੇ ਉੱਤੇ ਬ੍ਰਾਮ ਲੀਲਾ ਗਰਾਊਂਡ 'ਚ ਕਿਸਾਨਾਂ ਦੀ ਜਿਹੜੀ ਆ ਪੰਚਾਇਤ ਹੋ ਰਹੀ ਹੋਊਗੀ ਉਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਬਿਲਕੁਲ ਸ਼ਾਂਤਮਈ ਬਿਲਕੁਲ ਸ਼ਾਂਤਮਈ ਸਾਡੇ ਕੋਲ ਕੀ ਆ ਸਾਡੇ ਕੋਲ ਤਾਂ ਸਾਡਾ ਮੁਠਾ ਤੇ ਸਾਡਾ ਝੰਡਾ ਜਾਂ ਸਾਡਾ ਨਾਰਾ ਐਂ ਕੋ ਬਦੂਕਾਂ ਚੋਕੇ ਜਾਂ ਕੋਈ ਰਵਾਇਤੀ ਹਿਹਾਰ ਚੁੱਕੇ ਥੋੜਾ ਜਾਣਾ ਸਾਡੇ ਕਿਸਾਨ ਤੇ ਕੁੱਟ ਖਾ ਲਿੰਦੇ ਆ ਫੋਰਸਾਂ ਕੋਲੋਂ ਕਦੀ ਉਹਨਾਂ ਨੂੰ ਉਲਟਵਾ ਡੰਡਾ ਨਹੀਂ ਮਾਰਦੇ ਸੋ ਇਹ ਕਰਕੇ ਸ਼ਾਂਤ ਮੈਂ ਹੀ ਹੋਊਗਾ ਸਾਰਾ ਕੁਝ ਸਰਮਨ ਸਿੰਘ ਬੰਦੇਰੋਂ ਨਹੀਂ ਅਲੱਗ ਚੱਲ ਰਹੇ ਨੇ ਕਿ ਲੱਗਦਾ ਕਿ ਇਕੱਠੇ ਪਲੇਟਫਾਰਮ ਤੇ ਚੱਲਣਾ ਚਾਹਦਾ ਕਿਉਂਕਿ ਅੱਜ ਉਹਨਾਂ ਉਹਨਾਂ ਕੋਲੋਂ ਸਰਕਾਰ ਦੀ ਵੀ ਜਿਹੜੀ ਆ ਕਹਿ ਦਿੱਤਾ ਗਿਆ ਦੇਖੋ ਦੇਖੋ ਜਿਹੜਾ ਅਲੱਗ ਚੱਲਣਾ ਉਹ ਕਿ ਲੱਗ ਹੋਰ ਮੈਂ ਦੋ ਉਹਨਾਂ ਨੂੰ ਲੱਗ ਚੱਲਣ ਦਾ ਅਧਿਕਾਰ ਆ ਉਹ ਚੱਲ ਸਕਦੇ ਆ ਪਰ ਅਲੱਗ-ਅਲੱਗ ਲੜਿਆ ਕਿਸਾਨਾਂ ਦੀ ਸ਼ਕਤੀ ਜਿਹੜੀ ਆ ਉਹ ਘਟਦੀ ਆ ਇਕੱਠੇ ਹੋ ਕੇ ਲੜਨ ਦਾ ਸੜਕੋ ਤਜਰਬਾ ਦਿੱਲੀ ਵਾਲੇ ਕਿਸਾਨ ਅੰਦੋਲਨ ਦਾ ਦੋ ਗੱਲਾਂ ਕਰਕੇ ਉਹ ਅੰਦਾਲਣਾ ਹੱਬ ਜਿੱਤੇ ਆਇਗਾ ਪੰਜਾਬ ਦੀਆਂ ਸਮੂਚੀਆਂ ਜਿੱਥੇ ਬੰਦੀਆਂ ਉਸ ਅੰਦੋਲਨ ਚ ਲੜੀਆਂ ਆਂ ਜਿਹੜੀਆਂ ਐਸਕੇਮ ਚ ਉਹ ਵੀ ਲੜੀਆਂ ਸੀ ਦੁੱਤਿਆਂ ਨੇ ਬਾਹਰੋਂ ਰਹਿ ਕੇ ਸਪੋਰਟ ਜਿਹੜੀ ਆ ਉਹ ਕੀਤੀ ਸੀ ਔਰ ਇਕੱਠੇ ਹੋ ਕੇ ਲੜੇ ਹਾਂ ਇੱਕ ਤੇ ਏਕਤਾ ਜਿਹੜੀ ਸੀ ਉਸ ਏਕਤਾ ਨੇ ਪੰਜਾਬ ਚ ਵੱਡਾ ਉਥਾਨ ਕੀਤਾ ਅੰਦੋਲਨ ਦਾ ਫਿਰ ਦੇਸ਼ ਚ ਵੱਡਾ ਉਥਾਨ ਹੋਇਆ ਅੰਦੋਲਨ ਦਾ ਸੋ ਏਕਤਾ ਜਿਹੜੀ ਆ ਉਹ ਲੋਕਾਂ ਨੂੰ ਆਪਣੇ ਵੱਲ ਖਿੱਚਦੀ ਆ ਦੂਸਰਾ ਹੈਗਾ ਸਾਡੀ ਉਸ ਜਿੱਤ ਦੇ ਪਿੱਛੇ ਦੂਸਰਾ ਜਿਹੜਾ ਲੈਸਨ ਆ ਸਾਡਾ ਉਹ ਹੈਗਾ ਵੀ ਸ਼ਾਂਤੀਪੂਰਵਕ ਅੰਦੋਲਨ ਬਹੁਤ ਕੋਸ਼ਿਸ਼ਾਂ ਆਈਆਂ ਅੰਦੋਲਨ ਨੂੰ ਵੀ ਹਿੰਸਾ ਕਰਨ ਦੀਆਂ ਔਰ ਉਥੋਂ ਜਿਹੜੀ ਮੰਝੀ ਹੋਈ ਲੀਡਰਸ਼ਿਪ ਸੀ ਮੰਝੇ ਹੋਏ ਥੱਲੇ ਤੱਕ ਇੱਕ ਢਾਂਚਾ ਸੀ ਵਰਕਰਾਂ ਦਾ ਉਹਨਾਂ ਨੇ ਉਹਨੂੰ ਸਾਰੇ ਕੁਝ ਨੂੰ ਕੰਟਰੋਲ ਕਰਕੇ ਰੱਖਿਆ ਔਰ ਜਿਹੜੇ ਖੰਡਾਊ ਤੱਤ ਸੀ ਹਿੰਸਾ ਕਰਾਉਣੀ ਚਾਹੁੰਦੇ ਤੱਤ ਸੀ ਉਹਨਾਂ ਦੀ ਪੇਸ਼ ਨਹੀਂ ਜਿਹੜੀ ਉਹ ਜਾਣ ਦਿੱਤੀ ਸੋ ਇਹ ਕਰਕੇ ਏਕਤਾ ਵਧਾਈਏ ਸੰਘਰਸ਼ਾਂ ਦੇ ਦੌਰਾਨ ਲੜਦੇ ਆ ਮੈਦਾਨੇ ਜੰਗ 'ਚ ਕਈ ਤਰ੍ਹਾਂ ਦੀਆਂ ਗਲਤੀਆਂ ਵੀ ਹੋ ਜਾਂਦੀਆਂ ਗਲਤੀ ਨੂੰ ਹਮੇਸ਼ਾ ਹੀ ਸੁਧਾਰ ਕਰਨ ਦਾ ਜਿਹੜਾ ਆ ਉਹ ਸਮਾਂ ਹੁੰਦਾ ਆ ਜੇ ਇਹ ਸਮਾਂ ਹੈਗਾ ਦੁਬਾਰਾ ਇਕੱਠੇ ਹੋ ਕੇ ਲੜਿਆ ਜਾ ਸਕਦਾ 14 ਦੀ ਕਾਲ ਦਿੱਤੀ ਆ ਉਹ ਕਾਲ ਚ ਸਾਰੇ ਲੋਕ ਸ਼ਾਮਲ ਹੋ ਜਾਣ ਲੇਕਿਨ ਲੱਗਦਾ ਨਹੀਂ ਕਿ ਉਸ ਕੋਲ ਉਹਨਾਂ ਨੂੰ ਅਪੀਲ ਆ ਉਹ ਉਹ ਡਿਊਟੀ ਦੇ ਬੱਚੇ ਆ ਉਹ ਆਪਣੇ ਬੱਚਿਆਂ ਦੀ ਰੋਟੀ ਦੇ ਬੱਚੇ ਉਹ ਹੁਕਮ ਤੁਹਾਨੂੰ ਆਪਾਂ ਸਾਰੇ ਜਾਣਦੇ ਆ ਕਿ ਉਹ 벨ਟ ਵਾਲੀ ਫੋਰਸ ਆ ਉਹਨੂੰ ਜੋ ਹੁਕਮ ਹੋਇਆ ਉਹਨੂੰ ਲਾਗੂ ਕਰਨਾ ਪੈਣਾ ਪਰ ਕਿਦਾਂ ਲੱਗੇ ਤੇ ਉਹਨਾਂ ਦੀ ਹਮਦਰਦੀ ਸਾਡੇ ਲਾਲ ਆ ਇਹ ਗੱਲ ਜੱਗ ਜਾ ਰਿਹਾ ਇਹ ਇਹ ਗੱਲ ਜੱਗ ਜਾ ਰਹੀ ਹੈ ਬੈਰੀਕੇਟਿੰਗ ਪੁਟੀਆਂ ਜਾਣਗੇ ਜੇ ਲੋਡ ਪਈ ਤਾਂ ਦੇਖੋ ਅਸੀਂ ਇਹ ਇਹ ਸਮਾਂ ਦੱਸੂਗਾ ਸਾਰਾ ਕੋਲ ਵੀ ਕਿਸਾਨ 14 ਦੀ ਰੈਲੀ ਨੂੰ ਕਿਦਾਂ ਕਾਮਯਾਬ ਕਰਦੇ ਆ ਇਹ ਜੀ ਫੁੱਲ ਤਿਆਰੀ ਹੋ ਰਹੀ ਆ ਆ ਤਿਆਰੀ ਦਾ ਆਲਮ ਹੈ ਤੁਸੀਂ ਦੇਖੋ ਅੱਜ ਇੱਕ ਦਿਨ ਦੇ ਸੱਦੇ ਦੇ ਉੱਤੇ ਜਨਤਾ ਜਿਹੜੀ ਆ ਉਹ ਆਈ ਹੋਈ ਆ ਇਸ ਤਰ੍ਹਾਂ ਸਾਰੇ ਦੇਸ਼ ਚੋਂ ਜਦੋਂ ਜਨਤਾ ਤਰੂਗੀ ਤਾਂ ਜਨਤਾ ਦੇ ਹਾੜ ਨੂੰ ਕੋਈ ਸੁਨਾਮੀ ਨੂੰ ਕੋਈ ਰੋਕ ਨਹੀਂ ਸਕੂਗਾ ਸਮਾ ਐ ਸਾਹਿਬ ਠੀਕ ਹੈ ਸਮਾ ਐ ਸਾਹਿਬ ਇਹ ਸਰਕਾਰ ਨੂੰ ਕਿਸਾਨਾਂ ਨਾਲ ਟਕਰਾਉਣਾ ਬਹੁਤ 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 ਮਹਿੰਗਾ ਪਊਗਾ ਠੀਕ ਹੈ ਥੈਂਕ ਯੂ